ਰਾਵਣ ਜਦੋਂ ਮਰਨ ਲੱਗਾ ਹੁਣ ਦੁਸ਼ਹਿਰਾ ਲੰਘ ਕੇ ਗਿਆ ਲੋਕ ਉਹਦੇ ਪਤਲੇ ਫੁੱਕਣ ਦੇ ਮੈਂ ਕਹਿੰਦਾ 라ਵਣ ਨੇ 9 ਗ੍ਰੰਥ ਲਿਖੇ ਆ ਸ਼ਿਵ ਜੀ ਦੀ ਉਸਤਤ ਵਿੱਚ ਜਿੰਨੇ ਪਤਲੇ ਫੁੱਕਣ ਵਾਲੇ ਉਹਨਾਂ ਨੂੰ ਕਹੋ ਵੀ ਇੱਕ ਵੀ ਸ਼ਲੋਕ ਸਰਦਾ ਜਾਣ ਕੋਈ ਪੜ ਨਹੀਂ ਸਕਦਾ ਉਹ ਐਡਾ ਗੁਣੀ ਸੀ ਉਹਨੂੰ ਚਾਰ ਵੇਦ 6 ਸ਼ਾਸਤਰ 27 ਸਮਰਤੀਆਂ 18 ਪ੍ਰਾਣ 52 ਉਪਨਿਸ਼ਦ ਉਹਨੂੰ ਕੰਠ ਸੀ ਉਹਨੇ ਆਪ ਨੋਂ ਗ੍ਰੰਥ ਲਿਖੇ ਸ਼ਿਵ ਜੀ ਸ਼ਿਵ ਸਤਰੋਪ ਤਿ ਸ਼ਿਵ ਤਾंडव ਰੁਦਰ ਤਾंडਵ ਉਹਨੇ ਲਿਖਿਆ ਆਜ ਉਹਦਾ ਪਤਲਾ ਹੋ ਕੇ ਬੱਲੇ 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 ਬੜਾ ਮਾਰਗਾ ਮਾਰ ਲਿਆ ਉਹ ਬੰਦਾ ਗੁਣੀ ਸੀ ਜਦੋਂ ਉਹਦੀ ਮੌਤ ਹੋਈ ਰਾਮ ਨੇ ਲక్ష్మణ ਨੂੰ ਆਖਿਆ ਜਾ ਜਾ ਕੇ ਇਹਦੇ ਕੋਲ ਗੱਲ ਸਿੱਖ ਲੈ ਇਹ ਬੰਦਾ ਵਿਦਵਾਨ ਹੈ ਗੁਣੀ ਹੈ ਪੰਡਤ ਹੈ ਤੇ ਲక్ష్మణ ਜੀ ਜਾ ਕੇ ਮੂੰਹ ਵਾਲੇ ਬੰਦੇ ਖਲੋ ਕੇ ਆਦੇ ਨੇ ਮੇਰੇ ਭਰਾ ਜੀਆਂ ਦੇ ਕੁਝ ਖਾ ਲ ਦੋ ਤੇ ਗੁਣ ਦੇ ਜੋ ਰਾਵਣ ਆਂਦਾ ਵੀ ਉਹਦੇ ਸਮੇਂ ਦੇ ਅਵਤਾਰ ਨਹੀਂ ਉਹਨਾਂ ਨੂੰ ਭਲਾ ਕੀ ਲੋੜ ਆ ਮੈਂ ਕੌਣ ਹਾਂ ਉਹਨਾਂ ਨੂੰ ਸਿਖਾਉਣ ਵਾਲਾ ਲక్ష్మణ ਨੇ ਜਾ ਕੇ ਇਦਾਂ ਹੀ ਦੱਸਿਆ ਰਾਮ ਜੀਆਂ ਦੇ ਨਹੀਂ ਉਹਦੇ 'ਚ ਕਮੀ ਨਹੀਂ ਤੂੰ ਦੱਸ ਕਿਵੇਂ ਗਿਆ ਸੀ ਆਂਦਾ ਜੀ ਮੈਂ ਤੇ ਮੂੰਹ ਲਾ ਕੇ ਆਂਦਾ ਨਾ ਜਦੋਂ ਕਿਸੇ ਤੋਂ ਕੋਈ ਲੈਣ ਜਾਈਏ ਚਰਨਾਂ ਵਾਲੇ ਬੰਦੇ ਕੋਲੋਂ ਹੀ ਦਾ ਨੀਵੇਂ ਬਈ ਆਜੇ ਬਣੀਦਾ ਉਹਦੇ ਪੈਰੀਂ ਹੱਥ ਲਾ ਕੇ ਉਹਨੂੰ ਕਹਿ ਵੀ ਕੋਈ ਵਿਦਿਆ ਅੱਜ ਗੱਲ ਦੱਸਾ ਲక్ష్మణ ਫੇਰ ਗਿਆ ਉਹਨੇ ਚਰਨੀਆਂ ਤੇ ਲਾ ਕੇ ਆਖਿਆ ਜੀ ਭਰਾ ਜੀ ਕਹਿੰਦੇ ਵਿਦਿਆ ਲੈਣੀ ਹੈ ਰਾਵਣ ਖੁਸ਼ ਹੋ ਗਿਆ ਉਹਨੂੰ ਸਮਝ ਲੱਗ ਗਈ ਹੋਣੇ ਲੈਣ ਦੀ ਇੱਰਤੀ ਨਾ ਉਹਦਾ ਨਾਂ ਵੀ ਦਸ਼ਾਨੰਦ ਉਹਦਾ ਅਸਲੀ ਨਾਂ ਦਸ਼ਾਨੰਦ ਰਾਵਣ ਫੇਮਸ ਹੋ ਗਿਆ ਉਹਨੇ ਫਿਰ ਪਹਿਲੀ ਗੋਣ ਦੀ ਗੱਲ ਇਹ ਦੱਸੀ ਦੀ ਕਿਸੇ ਨੂੰ ਭੇਦ ਨਹੀਂ ਦੇਣਾ ਤੁਹਾਡੇ ਕੋ ਕੀ ਆ ਚੰਗਾ ਆ ਮਾੜਾ ਆ ਬਹੁਤਾ ਆ ਥੋੜਾ ਆ ਬੰਦ ਮੁਠੀ ਚ ਰਾਜ ਹੁੰਦਾ ਆ ਮੁਠੀ ਖੁੱਲ ਜੇ ਕੱਖ ਨਹੀਂ ਰਹਿ ਜਾਂਦਾ ਘਰ ਵਸਦਾ ਸੋਹਣਾ ਲੱਗਦਾ ਜੇ ਘਰ ਦੀਆਂ ਪੋਲਾਂ ਥੱਲਣ ਤੇ ਆ ਜਾਣ ਤੇ ਇੱਕ ਬੰਦਾ ਵੀ ਘਰ ਤੇ 2 ਮਿੰਟ ਸਾਹ ਨਹੀਂ ਲੈ ਸਕਦਾ ਰਾਵਣ ਨੇ ਪਹਿਲੀ ਅਕਲ ਦੀ ਗੱਲ ਇਹ ਦੱਸੀ ਉਹਨੂੰ ਭਈ ਆਤ ਸੀ ਹੁਤਣੀ ਪੈਣ ਦੇਣੀ ਤੇ ਭੇਦ ਨਹੀਂ ਦੇਣਾ ਤੈਨੂੰ ਦੂਜੀ ਗੱਲ ਕਦੀ ਵੀ ਇਹ ਨਹੀਂ ਕਹਿਣਾ ਵੀ ਕੱਲ ਨੂੰ ਕਰ ਲਾਂਗੇ ਇਹ ਕਦੀ ਵੀ ਨਹੀਂ ਕਹਿਣਾ ਉਹ ਕਹਿੰਦਾ ਮੈਂ ਕਾਲ ਬੰਨਣ ਵਾਲਾ ਈ ਤਾਂ ਵਿਦਵਾਨ ਸੋਚਿਆ ਹੀ ਕੱਲ ਨੂੰ ਮਾਰ ਲਾਂਗੇ ਤਰਸਾ ਮਾਰ ਲਾਂਗੇ ਅੱਜ ਮੈਂ ਮਰ ਗਿਆ ਜਿਹੜਾ ਕੰਮ ਅੱਜ ਦਾ ਬਰਦ ਨਹੀਂ ਛੱਡਣਾ ਸਮੇਂ ਦੀ ਕਦਰ ਕਰਨੀ ਹੈ 라ਵਣ ਨੇ ਗਿਆਨ ਦਿੱਤਾ ਸੀ